ਅਸੀਂ ਤਾਂ ਭਾਈ ਐਨ ਮੌਜ ਕਰਦੇ ਆ ਇੱਛਾਂ ਚ।
3 ਵਜੇ ਆਉਣੇ ਭਾਈ, 7 ਵਜੇ।
3 ਵਜੇ ਆਉਣੇ ਆ।
ਹਾਂ।
ਆਥਣੇ ਹੁਣ ਜਾਵਾਂਗੇ ਬਸ।
ਅੱਛਾ, ਜੋ ਚੁਗਲੀ ਚੱਲਦੀ ਹੈ, ਉਹ ਵੀ ਚੱਲਦੀ ਹੈ ਮਾੜੀ ਮੋਟੀ?
ਹੋਰ ਚੁਗਲੀ ਤੋਂ ਕੀ ਕਰਨਾ ਭਾਈ, ਚੁਗਲੀ ਕਰਾਂਗੇ, ਨੂੰਹਾਂ ਨੇ ਰੋਟੀ ਨਹੀਂ ਦੇਣੀ।
ਤੇ ਫਿਰ ਨੂੰਹਾਂ ਕੰਮ ਨੂੰ ਨਹੀਂ ਕਹਿੰਦੀਆਂ?
ਕੋਈ ਨੂੰਹ ਬਾਹਰੇ ਬੈਠੀ ਐ।
ਫਿਰ ਨੂੰਹਾਂ ਬਾਹਰ ਨੇ?
ਨਾ, ਮੇਰੀਆਂ ਤਾਂ ਉਰੀ ਨੇ ਭਾਈ, ਚਾਰ ਤਿੰਨ ਨੂੰਹਾਂ ਨੇ, ਇੱਕ ਪੋਤੀ ਹੈ, ਮੈਂ ਤਾਂ ਉਰੀ ਹਾਂ।
ਅੱਛਾ, ਤੇਰੀਆਂ ਨੂੰਹਾਂ ਉਰੀ ਨੇ।
ਘਰ ਜਾਵੇ ਕੋਈ ਐਂ ਆਵੇ, ਉਹ ਖਾ ਵੀ ਲੈਂਦੇ ਚੀਜ਼ਾਂ ਲਿਆ ਕੇ।
ਠੀਕ ਹੈ, ਇੰਜੋਏ ਵੀ ਚੱਲਦਾ ਪਾਰਟੀ।
ਹਾਂ, ਬੁੜੀਆਂ ਬੁੜੀਆਂ ਕਿਸੇ ਚੀਜ਼ ਨੂੰ ਜੀ ਕਰੇ ਲਿਆਉਂਦੇ ਜਾ ਕੇ। ਬਰਫੀ, ਲੱਡੂ।
ਕਿਸੇ ਦੇ ਖੁਸ਼ੀ ਹੋਈ, ਉਹ ਡੱਬਾ ਲੈ ਜਾਂਦੀ।
ਕਿਸੇ ਵਿਆਹ ਤਾਂ ਆ ਜਾਂਦਾ ਕਿਸੇ ਦਾ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਚੱਠੇ ਨਨਹੇੜੇ ਪਿੰਡ ਦੇ ਵਿੱਚ ਖੜ੍ਹੇ ਆਂਗੇ। ਛੱਪੜ ਵੀ ਦੂਸਰੇ ਲੋਟ ਵਧੀਆ ਬਣਵਾਇਆ ਹੋਇਆ, ਆਲੇ ਦੁਆਲੇ ਗੈਲਰੀ ਲਾ ਕੇ, ਤੇ ਨਾਲ ਹੀ ਮਾਈਆਂ ਬੈਠੀਆਂ ਨੇ। ਜਿਸ ਤਰ੍ਹਾਂ ਆਪਾਂ ਕੈਨੇਡਾ ਅਮਰੀਕਾ 'ਚ ਦੇਖਦੇ ਹਾਂ, ਇੱਥੇ ਵੀ ਸਾਡੇ ਪੰਜਾਬ 'ਚ ਵੀ ਦੇਖ ਸਕਦੇ ਹੋ, ਗੱਲਾਂ ਬਾਤਾਂ ਮਾਈਆਂ ਇਸ ਤਰ੍ਹਾਂ ਬਹਿ ਕੇ ਕਰਦੀਆਂ ਨੇ। ਸਤਿ ਸ੍ਰੀ ਅਕਾਲ ਮਾਤਾ ਜੀ।
ਓਏ, ਮੈਂ ਤਾਂ ਪਾਸਿਓਂ ਆ ਰਿਹਾ, ਮਾਈਆਂ ਨੂੰ।
ਅੱਛਾ, ਪਾਸਿਓਂ ਆਈਆਂ ਹੈ। ਠੀਕ ਸਕਦਾ ਕੁੜੀ ਪਿੰਡ ਦੀ ਚੱਲ ਮਿਲਣ ਆਈ ਆ, ਤੇਰੇ ਵੀ ਸੱਥ 'ਚ ਬੈਠੀ ਹੈ। ਹਾਂ, ਸਤਿ ਸ੍ਰੀ ਅਕਾਲ ਮਾਤਾ। ਫਿਰ ਡੇਲੀ ਬਹਿੰਦੇ ਹੋ?
ਡੇਲੀ ਵੀਰ। ਅੱਛਾ। ਤਾਂ ਕਈ ਸਾਲ ਹੋ ਗਏ, 10 ਸਾਲ ਹੋ ਗਏ।
10 ਸਾਲ ਹੋ ਗਏ। ਕੀ ਫਿਰ ਗੱਲਾਂ ਬਾਤਾਂ ਕੀ ਕਰਦੇ ਹੋ?
ਭਾਈ, ਹੱਸਣ ਖੇਡਣ ਦੀਆਂ, ਨੂੰਹਾਂ ਧੀਆਂ ਦੇ ਪੁੱਤਾਂ ਦੀਆਂ, ਜੋ ਖੁਸ਼ੀ ਦੀਆਂ, ਇਹ ਗੱਲਾਂ ਕਰਦੇ ਆ।
ਅੱਛਾ, ਕਰਦੇ ਹੋ।
ਹਾਂ, ਆਪਦੀਆਂ ਬੁਢੇਪੇ ਦੀਆਂ, ਪਿਛਲੀ ਉਮਰ ਦੀਆਂ, ਪਹਿਲੀ ਦੀਆਂ।
ਠੀਕ ਹੈ।
ਇਹ ਕਰਦੇ ਆ।
ਜਿਵੇਂ ਆਪਾਂ ਕਹਿੰਦੇ ਨੇ ਪਿੰਡਾਂ 'ਚ ਚੁਗਲੀ ਚੱਲਦੀ ਹੈ, ਉਹ ਵੀ ਚੱਲਦੀ ਹੈ ਮਾੜੀ ਮੋਟੀ?
ਹੋਰ ਚੁਗਲੀ ਤੋਂ ਕੀ ਕਰਨਾ ਭਾਈ, ਸਾਡਾ ਆਪਦਾ ਹੱਸਣ ਖੇਡਣ ਨੀ ਮੁੱਕਦਾ।
ਠੀਕ ਹੈ।
ਆਪਦਾ ਦੁੱਖ ਸੁੱਖ ਨਹੀਂ ਮੁੱਕਦਾ, ਕੁੜੀਆਂ ਦਾ ਹਾਣ ਪਰਮਾਨ।
ਠੀਕ ਹੈ।
ਚੁਗਲੀ ਕਰਾਂਗੇ, ਨੂੰਹਾਂ ਨੇ ਰੋਟੀ ਨਹੀਂ ਦੇਣੀ।
ਰੋਟੀ ਨਹੀਂ ਦੇਣੀ। ਠੀਕ ਹੈ, ਚਲੋ ਮਾਤਾ ਦੁਬਾਰੇ ਆਉ ਦੇਖਦੇ ਹਾਂ। ਸਤਿ ਸ੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਭਾਈ।
ਕਿਵੇਂ ਲੱਗਦਾ ਇੱਥੇ ਬਹਿ ਕੇ ਸੱਥ 'ਚ, ਕਿੰਨਾ ਕੁ ਸਮਾਂ ਬਹਿ ਜਾਂਦੇ ਹੋ ਫਿਰ?
ਤਾਂ ਭਾਈ ਐਨ ਮੌਜ ਕਰਦੇ ਆ ਇੱਛਾਂ ਚ।
3 ਵਜੇ ਆਉਣੇ ਭਾਈ, 7 ਵਜੇ।
3 ਵਜੇ ਆਉਣੇ ਆ।
ਹਾਂ।
ਆਥਣੇ ਹੁਣ ਜਾਵਾਂਗੇ ਬਸ।
ਅੱਛਾ, ਫਿਰ ਨੂੰਹਾਂ ਕੰਮ ਨੂੰ ਨਹੀਂ ਕਹਿੰਦੀਆਂ?
ਕੋਈ ਨੂੰਹ ਬਾਹਰੇ ਬੈਠੀ ਐ।
ਸ਼ਹਿਰ ਰਹਿੰਦੇ।
ਅਸੀਂ ਤਾਂ ਫ੍ਰੀ ਆ ਸਾਰੇ।
ਭਾਈ।
ਅੱਛਾ।
ਅਸੀਂ ਫ੍ਰੀ ਹਾਂ।
ਫ੍ਰੀ ਆ ਭਾਈ।
ਫਿਰ ਨੂੰਹਾਂ ਬਾਹਰ ਨੇ?
ਨਾ, ਮੇਰੀਆਂ ਤਾਂ ਉਰੀ ਨੇ ਭਾਈ, ਚਾਰ ਤਿੰਨ ਨੂੰਹਾਂ ਨੇ, ਇੱਕ ਪੋਤੀ ਹੈ, ਮੈਂ ਤਾਂ ਉਰੀ ਹਾਂ।
ਅੱਛਾ, ਤੇਰੀਆਂ ਨੂੰਹਾਂ ਉਰੀ ਨੇ।
ਕੋਈ ਨਹੀਂ ਕਹਿੰਦੀਆਂ, ਤਾਂ ਕਹਿੰਦੇ ਜਾਓ ਬੈਠੋ, ਐਸ਼ ਕਰੋ।
ਕਹਿੰਦੇ ਖੁਸ਼ ਨੇ, ਤੁਸੀਂ ਖੁਸ਼ ਹੋ ਹੁਣ? ਦੇਖ ਸਕਦੇ ਹੋ, ਤੁਸੀਂ ਵੀ ਖੁਸ਼ ਹੋ ਜੀ?
ਖੁਸ਼ ਆ ਭਾਈ।
ਠੀਕ ਹੈ, ਨੂੰਹ ਵੀ ਬਾਹਰ ਹੈਗੀ?
ਹਾਂ ਭਾਈ, ਸੁਨਾਮ ਰਹਿੰਦੇ ਬੱਚੇ ਤਾਂ।
ਅੱਛਾ, ਸੁਨਾਮ ਰਹਿੰਦੇ, ਠੀਕ ਹੈ। ਸਤਿ ਸ੍ਰੀ ਅਕਾਲ ਮਾਤਾ। ਕਿਵੇਂ ਫਿਰ ਡੇਲੀ ਆਉਂਦੇ ਹੋ? ਅੱਛਾ, ਕਿਵੇਂ ਫਿਰ ਨੂੰਹਾਂ ਉਰੀ ਨੇ, ਪੁੱਤ ਕਿ ਬਾਹਰ ਗਏ ਹੋਏ ਨੇ?
ਬੱਚਾ ਨਹੀਂ।
ਬੱਚਾ ਨਹੀਂ, ਚਲੋ। ਟਾਈਮ ਪਾਸ ਹੈ ਜਿੰਦੇ, ਬੱਚਿਆਂ ਵਾਲਿਆਂ ਦਾ ਵੀ ਟਾਈਮ ਪਾਸ ਹੈ। ਜ਼ਿੰਦਗੀ ਪੰਜਾਬ ਦੀ ਦੇਖ ਸਕਦੇ ਆਪਾਂ, ਹਾਲਾਤ ਮਾੜੇ ਹੀ ਨੇ। ਸਤਿ ਸ੍ਰੀ ਅਕਾਲ ਮਾਤਾ। ਕਿਵੇਂ ਲੱਗਦਾ ਇੱਥੇ ਬਹਿ ਕੇ ਫਿਰ, ਕੀ ਗੱਲਾਂ ਬਾਤਾਂ ਹੁੰਦੀਆਂ ਨੇ?
ਬਸ ਆਹੀ ਭਾਈ, ਆਪਦੀਆਂ ਘਰੇਲੂ ਗੱਲਾਂ, ਕਬੀਲਦਾਰੀ ਦੀਆਂ ਕਰੀ ਜਾਂਦੇ ਹਾਂ ਬੈਠੇ।
ਅੱਛਾ।
ਹੱਸਣ ਦੀਆਂ ਖੇਡਣ ਦੀਆਂ ਬਸ।
ਹੱਸਣ ਖੇਡਣਾ ਚੱਲੀ ਜਾਂਦਾ ਹੈ।
ਮੰਗਾ ਲੈਣੇ, ਖਾ ਵੀ ਲੈਣੇ ਕੁਛ ਮੰਗਾ ਕੇ ਭਾਈ।
ਹੈਂ ਜੀ?
ਮੰਗਾ ਕੇ ਵੀ ਖਾ ਲੈਣਾ ਕੁਛ।
ਕੋਈ ਬਾਹਰ ਜਾਵੇ, ਕੋਈ ਐਂ ਆਵੇ, ਉਹ ਖਾ ਵੀ ਲੈਂਦੇ ਚੀਜ਼ਾਂ ਲਿਆ ਕੇ।
ਠੀਕ ਹੈ, ਇੰਜੋਏ ਵੀ ਚੱਲਦਾ ਪਾਰਟੀ।
ਪਾਰਟੀ ਚੱਲਦੀ ਹੈ ਸਾਡੀ ਰੋਜ਼।
ਹਾਂ, ਬੁੜੀਆਂ ਬੁੜੀਆਂ
ਕਿਸੇ ਚੀਜ਼ ਨੂੰ ਜੀ ਕਰੇ ਲਿਆਉਂਦੇ ਜਾ ਕੇ।
ਠੀਕ ਹੈ, ਇੱਥੇ ਟੇਬਲ ਤੇ ਬਹਿ ਕੇ ਫਿਰ ਛਕਦੇ ਹੋ?
ਇਹ ਤੇ ਮੈਂ ਧਰਦਾ ਪਾਣੀ ਦੇ ਬੋਤਲ ਧਰਦੇ ਪੀਣ ਨੂੰ ਭਾਈ।
ਠੀਕ ਹੈ।
ਬਿਲਕੁਲ ਬਿਲਕੁਲ। ਕੀ ਕੀ ਜ਼ਿਆਦਾ ਚੱਲਦਾ ਫਿਰ ਪਾਰਟੀ 'ਚ? ਸਮੋਸਾ?
ਜਿਹੜੀ ਚੀਜ਼ ਦਾ ਚਿੱਤ ਮੰਨਦਾ ਉਹੀ ਲਿਆਉਣੇ ਭਾਈ।
ਕਿਉਂ ਮਾਤਾ?
ਐਸਾ ਜਿਹੜਾ ਜੀ ਕਰੇ ਭਾਈ, ਕਿਸੇ ਦੇ ਖੁਸ਼ੀ ਹੋਈ ਉਹ ਡੱਬਾ ਲੈ ਜਾਂਦੀ।
ਕਿਸੇ ਦੇ ਵਿਆਹ ਤਾਂ ਆ ਜਾਂਦਾ, ਕਿਸੇ ਦਾ ਮੰਗਣਾ ਤਾਂ ਆ ਜਾਂਦਾ।
ਠੀਕ ਹੈ, ਦੇਖ ਸਕਦੇ ਹੋ ਦੋਸਤੋ, ਸਾਡੀਆਂ ਮਾਈਆਂ ਇਸ ਤਰ੍ਹਾਂ ਦੇਖ ਸਕਦੇ ਹੋ ਵੀ ਆਹ ਟੇਬਲ ਲਾਇਆ ਹੋਇਆ, ਇਹ ਤੇ ਬਹਿ ਕੇ ਕਹਿੰਦੇ ਆਨੰਦ ਦੇ ਨਾਲ।
ਇੱਕ ਮਾਈ ਰਹਿ ਗਈ ਉਹ।
ਹੈ ਜਾਣੇ ਉਧਰ ਵੀ ਜਾਵਾਂਗੇ ਜਾਵਾਂਗੇ। ਦੇਖ ਸਕਦੇ ਹੋ ਵੀ ਇਸ ਤਰ੍ਹਾਂ ਟੇਬਲ ਬਣਿਆ ਹੋਇਆ ਬਹੁਤ ਵਧੀਆ, ਪਿੰਡ ਚੱਠੇ ਨਨਹੇੜੇ। ਸਤਿ ਸ੍ਰੀ ਅਕਾਲ ਮਾਤਾ, ਕਿੰਨੀ ਉਮਰ ਹੋ ਗਈ?
ਉਮਰ ਤਾਂ ਬਥੇਰੀ ਬਾਈ, 60 70 ਸਾਲ ਦੀ ਹੈ।
70 ਸਾਲ ਦੀ ਹੈ। ਕਾਏ ਬੱਚੇ ਨੇ?
ਬੱਚੇ ਚਾਰ ਨੇ।
ਪੋਤੀਆਂ ਪੋਤੇ?
ਪੋਤੇ ਪੋਤੀਆਂ ਬਥੇਰੇ, ਸੁੱਖਣਾ ਰੰਗ ਲੱਗਿਆ ਹੋਇਆ ਭਾਈ।
ਰੰਗ ਲੱਗਿਆ। ਬਾਹਰ ਵੀ ਗਏ ਹੋਏ ਨੇ?
ਹਾਂ, ਦੋਤੀ ਗਈ ਹੋਈ ਹੈ ਪੁੱਤ।
ਦੋਤੀ ਗਈ ਹੋਈ ਹੈ। ਬਾਕੀ ਖੇਤੀ ਕਰਦੇ ਨੇ ਹੈਂ?
ਖੇਤੀ ਬੱਤੀ ਵਾਲੀ, ਹਾਂ ਭਾਈ।
ਠੀਕ ਹੈ। ਕਿਵੇਂ ਉਰੇ ਬਹਿ ਕੇ ਫਿਰ ਕੀ ਚੱਲਦਾ ਗੱਲਬਾਤ ਰੋਜ਼?
ਕੁਛ ਨਹੀਂ ਕਰਦੇ ਪੁੱਤ, ਅਸੀਂ ਤਾਂ ਆਪਦੇ ਬੁੜੀਆਂ ਦੀਆਂ ਗੱਲਾਂ ਨੇ ਵਿਚਾਰੀਆਂ ਦੀਆਂ।
ਜਦੋਂ ਬੁਢੇਪੇ ਜਾਂਦੇ ਭਾਈ।
ਹਾਂ, ਬੁਢੇਪੇ ਭਾਈ।
ਹੂੰ, ਤੂੰ ਵੀ ਖੁਸ਼ ਹੈ ਪੂਰੀ ਨੂੰ ਤੋਂ?
ਹਾਂ, ਖੁਸ਼ ਹਾਂ ਭਾਈ, ਵਧੀਆ।
ਠੀਕ ਹੈ, ਬਹੁਤ ਵਧੀਆ। ਫਿਰ ਤਾਂ ਰੰਗ ਲੱਗਿਆ ਹੋਇਆ ਜੀ ਕਹਿੰਦੇ ਸਾਰੀਆਂ ਮਾਈਆਂ ਹੈ ਜੀ।
ਰੰਗ ਲੱਗਿਆ ਹੋਇਆ ਪੁੱਤ, ਵਧੀਆ ਰਹਿਣ, ਜਿਉਂਦੇ ਰਹਿਣ, ਵਧੀਆ ਨੇ ਬੱਚੇ।
ਠੀਕ ਹੈ।
ਜਾਵਾਂਗੇ, ਬਿਸਤਰੇ ਵਿਛੇ ਪਏ ਨੇ, ਜਾ ਕੇ ਪੈ ਜਾਂਗੇ, ਰੋਟੀ ਫੜਾ ਦੇਣਗੇ ਬੱਚੇ।
ਠੀਕ ਹੈ, ਯਾਨੀ ਕਿ ਵੀ 3 ਤੋਂ 7, 4-5 ਘੰਟੇ ਉਰੇ ਲੰਘਦੇ ਨੇ। ਇਹ ਤਸਵੀਰਾਂ ਨੇ ਜੀ ਪਿੰਡ ਚੱਠੇ ਨਨਹੇੜੇ, ਜ਼ਿਲ੍ਹਾ ਸੰਗਰੂਰ, ਹਲਕਾ ਦਿੜਬਾ ਤੋਂ। ਤੁਸੀਂ ਵੇਖ ਰਹੇ ਹੋ ਖੋਜ ਖਬਰ ਦੇ ਉੱਤੇ।